ਕਾਨੜਾ ਮਹੱਲਾ ਪੰਜਵਾ। ਸਾਧ ਸਰਨ ਚਰਨ ਚਿਤ ਲਾਇਆ।
ਹੇ ਭਾਈ, ਮਹਾਤਮਾ ਦੀ ਸ਼ਰਨ ਪੈ ਕਰਕੇ ਵਾਹਿਗੁਰੂ ਦੇ ਚਰਨਾਂ ਕਮਲਾਂ ਚਿੱਤ ਨੂੰ ਲਾਉਣਾ ਕੀਤਾ। ਸੰਤਾਂ ਦੀ ਸ਼ਰਨ ਵੀ ਪਏ ਹੈ, ਚਰਨਾਂ ਚਿੱਤ ਵੀ ਲਾਇਆ ਹੈ। ਸਾਧ ਸਤਿਗੁਰੂ ਜੀ ਦੀ ਸ਼ਰਨ ਹਮ ਸਰੀਰ ਕਰਕੇ ਚਿੱਤ ਨੂੰ ਚਰਨਾਂ ਵਿੱਚ ਲਾਉਣਾ ਕੀਤਾ ਹੈ।
ਸੁਪਨ ਕੀ ਬਾਤ ਸੁਣੀ ਪੇਖੀ ਸੁਪਨਾ।
ਅੱਗੇ ਵੇਦ ਸ਼ਾਸਤਰਾਂ ਦੁਆਰਾ ਸੰਸਾਰ ਦੀ ਜਿਹੜੀ ਗੱਲ ਸੀ, ਇਹ ਸੁਪਨੇ ਦੀ ਬਾਤ ਸੁਣੀਦੀ ਸੀ ਕਿ ਸਾਰਾ ਸੰਸਾਰ ਸੁਪਨੇ ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਨ, ਇਨ ਮੈਂ ਕਾ ਸਾਚੋ ਨਹੀਂ ਨਾਨਕ ਬਿਨ ਭਗਵਾਨ। ਇਹ ਸੁਪਨੇ ਦੀ ਬਾਤ ਸੁਣੀਦੀ ਸੀ ਕਿ ਸੰਸਾਰ ਸੁਪਨੇ ਦੀ ਨਿਆਈ ਹੈ।
ਨਾਮ ਮੰਤਰ
ਪੇਖੀ ਪੇਖੀ ਸੁਪਨਾ। ਹੁਣ ਮਹਾਰਾਜ ਆਪ ਦੀ ਕਿਰਪਾ ਕਰਕੇ ਇਹ ਸੁਪਨੇ ਦੀ ਨਿਆਈ ਸਾਰੀ ਹਾਲਤ ਨੂੰ ਜਦੋਂ ਅਪਰੋਖ ਗਿਆਨ ਹੋ ਗਿਆ, ਸੁਪਨਾਵੀ ਦਾ ਸੁਪਨਾ ਜਦੋਂ ਜਾਗ ਆਉਂਦੀ ਹੈ, ਨੀਂਦ ਛੁੱਟਦੀ ਹੈ, ਉਦੋਂ ਸੁਪਨਾ ਸਮਝਦਾ ਹੈ। ਤਾਂ ਸੋਇਪੁਣਾ ਹੀ, ਆਪਣਾ ਆਪ ਪੁਣਾ ਹੀ, ਪਰ ਉਹ ਕਲਪਿਆ ਹੋਇਆ ਜਿਹੜਾ ਚਿੱਤ ਦਾ ਹੁੰਦਾ, ਉਸ ਵੇਲੇ ਸੁਪਨੇ ਦੀ ਵੀ ਨਾਸਵੰਤ ਸਮਝਦਾ ਹੈ। ਇਉਂ ਮਹਾਰਾਜ ਵੇਦ ਸ਼ਾਸਤਰਾਂ ਦੁਆਰਾ ਇਹ ਸੰਸਾਰ ਸੁਪਨੇ ਦੀ ਗੱਲ ਸੁਣੀ ਸੀ, ਪਰ ਅੱਜ ਆਪ ਦੀ ਦਿਵ ਦ੍ਰਿਸ਼ਟੀ ਕਰਕੇ, ਅਪਰੋਖ ਗਿਆਨ ਕਰਕੇ, ਸੁਪਨਾ ਰੂਪ ਕਰਕੇ ਸ੍ਰਿਸ਼ਟੀ ਵੇਖ ਲਈ ਹੈ। ਅਣਹੋਈ ਪ੍ਰਤੀਤ ਹੋ ਰਹੀ ਹੈ ਮਨ ਦੇ ਸੰਕਲਪ 'ਚ।
ਨਾਮ ਮੰਤਰ ਸਤਿਗੁਰੂ ਦ੍ਰਿੜਾਇਆ।
ਜਦੋਂ ਦਾ ਸਤਿਗੁਰੂ ਮਹਾਰਾਜ ਸਾਹਿਬ ਆਪ ਨੇ ਨਾਮ ਰੂਪੀ ਮੰਤਰ ਇਹ ਮਨ ਰੂਪੀ ਸਰਪ ਦੇ ਅੰਦਰੋਂ ਜ਼ਹਿਰ ਮੇਟਣ ਵਾਸਤੇ ਵਿਸ਼ਿਆਂ ਦੀ ਦ੍ਰਿੜ ਕਰਾਇਆ ਹੈ।
ਰਹਾਉ। ਨਹਿ ਤ੍ਰਿਪਤਾਨੋ ਰਾਜ ਜੋਬਨ ਧਨ।
ਇਹ ਆਦਮੀ ਨਾ ਤਾਂ ਰਾਜ ਕਰਕੇ ਕੋਈ ਰੱਜਦਾ ਹੈ, ਨਾ ਜਵਾਨੀ ਨੂੰ ਭੋਗ ਕਰਕੇ ਰੱਜਦਾ ਹੈ, ਨਾ ਧਨ ਦੌਲਤ ਕਰਕੇ ਕੋਈ ਤ੍ਰਿਪਤ ਹੁੰਦਾ ਹੈ ਰੋਕੜੀ।
ਬਹੁਰ ਬਹੁਰ ਫਿਰ ਧਾਇਆ।
ਮੁੜ ਮੁੜ ਕੇ ਉਹਨਾਂ ਪਦਾਰਥਾਂ ਵੱਲ ਨੂੰ ਧਾਵੇ, ਹਲਕਾਰੇ ਦੀ ਨਿਆਈ ਮੁੜ ਮੁੜ ਕੇ ਧਾਉਂਦਾ ਰਹਿੰਦਾ ਹੈ।
ਸੁਖ ਪਾਇਆ ਤ੍ਰਿਸ਼ਨਾ ਸਭ ਬੁਝੀ ਹੈ।
ਇਹ ਤਾਂ ਸੁੱਖ ਉਦੋਂ ਪਾਇਆ ਜਦੋਂ ਸਾਰੀ ਤ੍ਰਿਸ਼ਨਾ ਰਸਾਂ ਕਸਾਂ ਦੀ ਬੁਝ ਗਈ ਹੈ।
ਸਾਂਤ ਪਾਈ ਗੁਣ ਗਾਇਆ।
ਮਹਾਰਾਜ ਸਾਹਿਬ ਦੇ ਗੁਣਾਂ ਨੂੰ ਗਾਇਆ ਤੇ ਸ਼ਾਂਤੀ ਪ੍ਰਾਪਤ ਕੀਤੀ ਹੈ। ਸ਼ਾਂਤ ਸਰੂਪ ਦੀ ਪ੍ਰਾਪਤੀ ਕਰਕੇ ਸੁਖ ਸਰੂਪ ਦੀ ਪ੍ਰਾਪਤੀ ਹੋਈ ਹੈ। ਮਨ ਦੀਆਂ ਵਾਸ਼ਨਾ ਖਹਿਣੇ ਕਰਕੇ ਸ਼ਾਂਤੀ ਪਾਈ ਹੈ ਤੇ ਸ਼ਾਂਤੀ ਦੇ ਕਰਕੇ ਸੁਖ ਸਰੂਪ ਦਾ ਗਿਆਨ ਹੋਇਆ ਹੈ।
ਬਿਨ ਬੂਝੇ ਪਸ਼ੂ ਕੀ ਨਿਆਈ।
ਜਿੰਨਾ ਚਿਰ ਗੁਰੂ ਸਾਹਿਬ ਤੋਂ ਬੂਝੇ ਸਮਝਦਾ ਨਹੀਂ ਹੈ, ਪੁੱਛਦਾ ਨਹੀਂ ਹੈ, ਸਮਝੇ ਤੋਂ ਬਿਨਾਂ ਆਪਣੇ ਸਰੂਪ ਨੂੰ ਪਸ਼ੂ ਦੀ ਨਿਆਈ ਹੈ।
ਭ੍ਰਮ ਮੋਹ ਵਿਆਪਿਓ ਮਾਇਆ।
ਉਹ ਤਾਂ ਜਿਹੜਾ ਹੈ ਪਸ਼ੂ ਪ੍ਰੀਤ ਘਾਸ ਸੰਗ ਰਚੈ, ਇਸੇ ਪ੍ਰਕਾਰੇ ਭਰਮ ਕਰਕੇ ਮਾਇਆ ਦੇ ਮੋਹ 'ਚ ਵਿਆਪਿਆ ਹੋਇਆ ਲੱਗਾ ਰਹਿੰਦਾ ਹੈ।
ਸਾਧ ਸੰਗ ਜਮ ਜੇਵਰੀ ਕਾਟੀ।
ਸਾਧ ਸੰਗਤ 'ਚ ਮਿਲ ਕਰਕੇ ਜੰਮਣ ਮਰਨ ਦੀ ਜੇਵੜੀ ਜਿਹੜੀ ਵਾਸ਼ਨਾ ਸੀ ਫਾਹੀ, ਜਮਾਂ ਦੀ ਜੇਵੜੀ ਰੱਸੀ ਜਿਹੜੀ ਸੀ, ਇਹ ਕੱਟ ਦਿੱਤੀ।
ਨਾਨਕ ਸਹਿਜ ਸਮਾਇਆ।
ਸਤਿਗੁਰੂ ਜੀ ਕਹਿੰਦੇ ਸਹਿਜ ਸਰੂਪ ਵਿੱਚ ਇਸ ਪ੍ਰਕਾਰ ਸਮਾ ਗਏ ਹਾਂ।
ਕਾਨੜਾ ਮਹੱਲਾ ਪੰਜਵਾ। ਹਰ ਕੇ ਚਰਨ ਹਿਰਦੈ ਗਾਏ।
ਹੇ ਭਾਈ, ਹਰੀ ਅਕਾਲ ਪੁਰਖ ਦੇ ਜੋ ਚਰਨ ਪੂਜਨੀਕ ਹਨ, ਉਹਨੂੰ ਹਿਰਦੇ 'ਚ ਵਸਾਓ ਤੇ ਬਾਣੀ ਕਰਕੇ ਮਹਾਰਾਜ ਆਪਦੇ ਚਰਨਾਂ ਦਾ ਧਿਆਨ ਸਾਡੇ ਹਿਰਦੇ 'ਚ ਵਸੇ, ਇਸ ਪ੍ਰਕਾਰ ਗਾਉਣਾ ਕਰੋ।
ਸੀਤਲਾ ਸੁਖ ਸਾਂਤ ਮੂਰਤ।
ਸੀਤਲਾ ਸੁਖ ਸ਼ਾਂਤ ਮੂਰਤ, ਜੋ ਸ਼ਾਂਤ ਸਰੂਪ ਹੈ ਤੇ ਸੁਖ ਆਨੰਦ ਸਰੂਪ ਹੈ, ਉਹਦੀ ਪ੍ਰਾਪਤੀ ਕਰਕੇ ਸ਼ਾਂਤੀ ਵੀ ਪ੍ਰਾਪਤ ਹੋ ਗਈ ਤੇ ਸੁਖੀ ਵੀ ਹੋ ਗਏ।
ਸਿਮਰ ਸਿਮਰ ਨਿਤ ਧਿਆਏ।
ਉਹ ਸਿਮਰਨੇ ਯੋਗ ਦੇ Simran ਨੂੰ ਸਿਮਰਿਆ ਕਰ ਤੇ ਧਿਆਨ ਕਰਿਆ ਕਰ ਚਿੱਤ ਦੇ ਨਾਲ, ਧਿਆਕਾਰ ਬਿਰਤੀ ਕਰਕੇ ਹਮੇਸ਼ਾ।
ਰਹਾਉ ਸਗਲ ਆਸ ਹੋਤ ਪੂਰਨ।
ਇਉਂ ਇਸ ਪ੍ਰਕਾਰ ਸਾਰੀਆਂ ਹੀ ਆਸਾਂ ਪੂਰੀਆਂ ਹੋ ਜਾਂਦੀਆਂ ਹਨ।
ਕੋਟ ਜਨਮ ਦੁਖ ਜਾਏ।
ਜਿਹੜੇ ਕਰੋੜਾਂ ਜਨਮਾਂ ਦੇ ਕੋਟ ਉਸਰੇ ਪਏ ਦੁੱਖਾਂ ਦੇ, ਉਹ ਸਾਰੇ ਦੁੱਖ ਚਲੇ ਜਾਂਦੇ ਹਨ।
ਪੁੰਨ ਦਾਨ ਅਨੇਕ ਕਿਰਿਆ।
ਜਿਹੜੇ ਪੁੰਨ ਕਰਨੇ ਕਿਸੇ ਪੁਰਬ ਦੇ ਸਮੇਂ ਨੂੰ ਮੰਨ ਕਰਕੇ ਕਿਸੇ ਅਤੇ ਦਾਨ ਕਰਨਾ ਹਮੇਸ਼ਾ ਆਪਣੀ ਮੇਰ ਛੱਡ ਕੇ ਅਨੇਕ ਪ੍ਰਕਾਰ ਦੀਆਂ ਨਿਵਲੀ ਧੋਤੀ ਆਦਿ ਨੇ ਯੋਗ ਦੀਆਂ ਕਿਰਿਆ ਜਿੰਨੀ
ਸਾਧੂ ਸੰਗ ਸਮਾਏ।
ਮਹਾਤਮਾ ਦੀ ਸੰਗਤ ਕਰਕੇ ਸਾਰੇ ਹੀ ਗੁਣ ਆ ਸਮਾਉਂਦੇ ਐ। ਉਹਨੂੰ ਪੂਜਾ ਵੀ ਕਰ ਲਈ, ਦਾਨ ਵੀ ਕਰ ਲਿਆ, ਪੁੰਨ ਵੀ ਕਰ ਲਿਆ, ਸਾਰੀਆਂ ਕਿਰਿਆ ਵੀ ਨੀਲੀ ਧੋਤੀ ਦੀਆਂ ਕਰ ਲਈਆਂ, ਜਿਨ੍ਹਾਂ ਨੂੰ ਸਾਧ ਸੰਗਤ ਵਿੱਚ ਪਰਮੇਸ਼ਰ ਦੇ ਨਾਲ ਸਮਾਈ ਹੋਈ ਮਿਲਾਪ ਹੋਇਆ ਹੈ।
ਤਾਪ ਸੰਤਾਪ ਮਿਟੇ ਨਾਨਕ।
ਉਹਨਾਂ ਦੇ ਆਦਿ ਵਿਆਧੀ ਉਪਾਧੀ ਰੂਪ ਜਿਹੜੇ ਤਾਪ ਸੀ ਉਹ ਮਿਟ ਗਏ। ਅਧਿਆਤਮ ਦੀ ਦੈਵ ਦੀ ਭੂਤ ਆਦਿਕ ਸੰਤਾਪ ਸਮੁਖ ਤਪਣਾ ਸੀ ਜਿਹੜਾ ਨਾ ਪ੍ਰਾਪਤੀ ਵੇਖ ਕੇ ਪਦਾਰਥ ਦੀ, ਇਹ ਸਾਰੇ ਮਿਟ ਗਏ ਦੁੱਖ ਮਹਾਰਾਜ ਕਹਿੰਦੇ ਹਨ।
ਬਾਹੁੜ ਕਾਲ ਨਾ ਖਾਏ।
ਮੁੜ ਕਰਕੇ ਉਹਨਾਂ ਪਿਆਰਿਆਂ ਨੂੰ ਫਿਰ ਕਾਲ ਨਹੀਂ ਖਾ ਸਕਦਾ। ਉਹ ਕਾਲ ਕਬਲ ਨਿਰੰਜਨ ਜਾਣਾ, ਨਿਰੰਜਨ ਨੂੰ ਜਾਣਨ ਵਾਲੇ ਕੌਲ ਤੋਂ ਕਬਲ ਵਾਂਗੂ ਨਿਰਲੇਪ ਰਹਿੰਦੇ ਹਨ।
ਕਾਨੜਾ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕਥੀਐ ਸੰਤ ਸੰਗ ਪ੍ਰਭ ਗਿਆਨ।
ਕਾਨੜੇ ਰਾਗ ਵਿੱਚ ਮਹਾਰਾਜ ਪੰਜਵੇਂ ਪਾਤਸ਼ਾਹ ਤੀਜੇ ਘਰ ਸੁਰਤਾਰ ਚ ਉਚਾਰਦੇ, ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ, ਹਜ਼ੂਰ ਫਰਮਾਉਂਦੇ ਹਨ।
ਕਥੀਐ ਸੰਤ ਸੰਗ ਪ੍ਰਭ ਗਿਆਨ।
ਹੇ ਭਾਈ, ਪ੍ਰਭੂ ਅਕਾਲ ਪੁਰਖ ਦਾ ਜਿਹੜਾ ਗਿਆਨ ਹੈ ਇਹ ਸੰਤਾਂ ਦੀ ਸੰਗਤ ਵਿੱਚ ਕਥਨ ਕਰੀਦਾ ਹੈ। ਮਹਾਤਮਾ ਜਿਹੜੇ ਤੱਤਵੇਤੇ ਹੈ, ਜਿਨ੍ਹਾਂ ਨੂੰ ਸਰੂਪ ਦੀ ਸਖਿਆਤਤਾ ਹੈ, ਉਹ ਉਸ ਗਿਆਨ ਦੇ ਤਾਈਂ ਲੱਖਣਾ ਬਿਰਤੀ ਦੁਆਰਾ ਜਗਿਆਸੂਆਂ ਤਾਈਂ ਕਥਨ ਕਰਦੇ ਹਨ।
ਪੂਰਨ ਪਰਮ ਜੋਤ ਪਰਮੇਸ਼ਰ।
ਉਹ ਦੱਸਦੇ ਕਿ ਪੂਰਨ ਆਕਾਸ਼ ਦੀ ਨਿਆਈ, ਪਰ ਆਕਾਸ਼ ਜਿਹੜਾ ਉਹ ਪਰਮ ਜੋਤੀ ਹੈ, ਸਾਰਿਆਂ ਦਾ ਪ੍ਰਕਾਸ਼ਕ ਹੈ, ਖਟ ਜੋਤੀਆਂ ਦਾ, ਚੰਦ ਸੂਰਜ ਆਦਿ ਆਦਿਕਾਂ ਦਾ। ਪਰਮੇਸ਼ਰ ਪਰਮੇਸ਼ਰ ਦੀ ਭੂਤੀ ਵਾਲਾ ਹੈ। ਪੰਜ ਵੇਦਾਂਤੀਆਂ ਨੇ ਈਸ਼ਰ ਮੰਨੇ ਹੈ, ਸ਼ਕਤੀ ਅਤੇ ਸੂਰਜ ਤੇ ਵਿਸ਼ਨੂੰ ਜੀ ਤੇ ਸ਼ਿਵ ਜੀ ਤੇ ਗਣੇਸ਼, ਇਹਨਾਂ ਪੰਜਾਂ ਈਸ਼ਰਾਂ ਦਾ ਉਹ ਪਰਾ ਰੂਪ ਹੈ ਪਰਮੇਸ਼ਰ ਹੈ।
ਸਿਮਰਤ ਪਾਈਐ ਮਾਨ।
ਉਸ ਪਰਮੇਸ਼ਰ ਦਾ Simran ਕਰਨੇ ਕਰਕੇ ਮਾਣ ਮੰਨਣ ਰੂਪ ਗਿਆਨ ਪਾਈ ਦਾ, ਸਤਿਕਾਰ ਪਾਈ ਦਾ ਹੈ।
ਰਹਾਉ। ਆਵਤ ਜਾਤ ਰਹੇ ਸ਼ਰਮ ਨਾਸੇ।
ਇਹ ਜਿਹੜਾ ਜਨਮ ਧਾਰ ਕੇ ਆਉਂਦੇ ਸੀ ਵਾਸ਼ਨਾ ਦੇ ਬੱਧੇ ਹੋਏ ਤੇ ਪੁੰਨਾਂ ਨੂੰ ਨਾਸ ਕਰਕੇ ਪਰਲੋਕ ਜਾਂਦੇ ਸੀ ਹਿਸਾਬ ਕਿਤਾਬ ਕਰਨ ਵਾਸਤੇ, ਇਹ ਸਾਰਾ ਆਉਣਾ ਜਾਣਾ ਰਹਿਤ ਹੋ ਗਿਆ ਆਉਣ ਜਾਣ ਤੋਂ। ਸਰਮ ਜਿਹੜਾ ਜੂਨਾਂ 'ਚ ਥਕਾਵਟ ਸੀ, ਇਹ ਥਕਾਵਟ ਸਾਰੀ ਨਾਸ ਹੋ ਗਈ ਹੈ।
ਸਿਮਰਤ ਸਾਧੂ ਸੰਗ।
ਜੋ Simran ਕਰਦੇ ਮਹਾਤਮਾ ਦੀ ਸੰਗਤ 'ਚ ਮਿਲ ਕਰਕੇ ਉਹਨਾਂ ਨੂੰ ਇਹ ਦਾਤ ਪ੍ਰਾਪਤ ਹੋਈ ਹੈ।
ਪਤਿਤ ਪੁਨੀਤ ਹੋਤ ਖਿਨ ਭੀਤਰ।
ਉਹ ਪਾਪੀ ਵੀ ਪਵਿੱਤਰ ਹੋ ਜਾਂਦੇ ਇੱਕ ਛਿਨ ਦੇ ਅੰਦਰ ਹੀ।
ਪਾਰ ਬ੍ਰਹਮ ਕੈ ਰੰਗ।
ਖੋ
ਪਤਿਤ ਪੁਨੀਤ ਹੋਹਿ ਖਿਨ ਭੀਤਰ।
ਇਸੇ ਤਰ੍ਹਾਂ ਹੀ ਪਾਠ ਇੱਥੇ ਵੀ ਪੜ੍ਹਨ ਪੜ੍ਹਿਆ ਗਿਆ ਇਹਨਾਂ ਤੋਂ ਹੀ।
ਪਤਿਤ ਪੁਨੀਤ ਹੋਹਿ ਖਿਨ ਭੀਤਰ।
ਪਾਪੀ ਵੀ ਪਵਿੱਤਰ ਹੋ ਜਾਂਦੇ ਇੱਕ ਛਿਨ ਦੇ ਵਿੱਚ ਹੀ,
ਪਾਰ ਬ੍ਰਹਮ ਕੈ ਰੰਗ।
ਜਿਨ੍ਹਾਂ ਨੂੰ ਪਾਰਬ੍ਰਹਮ ਪਰਮੇਸ਼ਰ ਦਾ ਰੰਗ ਪ੍ਰੇਮ ਚੜਿਆ ਹੋਇਆ ਹੈ।
ਜੋ ਜੋ ਕਥਾ ਸੁਨੈ ਹਰ Kirtan.
ਜਿਹੜਾ ਹਰੀ ਦੇ Kirtan ਨੂੰ ਕਥਨ ਕਰੇਗਾ, ਜਿਹੜਾ ਪ੍ਰੇਮ ਦੇ ਨਾਲ ਸੁਣੇਗਾ ਮਹਾਰਾਜ ਦੇ Kirtan ਨੂੰ, ਉਹਨਾਂ ਦੀ ਖੋਟੀ ਮੱਤ ਜਿਹੜੀ ਆ ਨਾਸ ਹੋ ਜਾਏਗੀ।
ਤਾ ਕੀ ਦੁਰਮਤ ਨਾਸ।
ਮਨ ਦੇ ਕੌਣ ਕੁਮਤ ਲੀਨੀ, ਪਰਦਾਰਾ ਨਿੰਦਿਆ ਰਸਯੋ ਰਾਮ ਭਗਤ ਨੇ ਕੀਨੀ। ਇਹ ਇਹ ਦੁਰਮਤ ਹੈ, ਇਹ ਉਹਨਾਂ ਦੀ ਨਾਸ ਹੋ ਜਾਏਗੀ।
ਸਗਲ ਮਨੋਰਥ ਪਾਵੈ ਨਾਨਕ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸਾਰੇ ਮਨ ਦੇ ਸੰਕਲਪਾਂ ਨੂੰ ਪ੍ਰਾਪਤ ਕਰ ਲਵੇਗਾ।
ਪੂਰਨ ਹੋਵੈ ਆਸ।
ਉਹਦੀਆਂ ਜਿਹੜੀਆਂ ਦੀਰਘ ਕਾਲ ਦੀ ਇੱਛਾ ਇੱਕ ਆਸ ਬਣੀ ਹੋਈ ਹੈ, ਉਹ ਵੀ ਆਸਾ ਪੂਰੀ ਹੋ ਜਾਵੇਗੀ।
ਕਾਨੜਾ ਮਹੱਲਾ ਪੰਜਵਾ। ਸਾਧ ਸੰਗਤ ਨਿਧ ਹਰ ਕੋ ਨਾਮ।
ਹੇ ਭਾਈ, ਸਾਧ ਸੰਗਤ ਦੇ ਵਿੱਚੋਂ ਨਿਧ ਖਜ਼ਾਨਾ, ਨੌ ਨਿਧੀਆਂ ਦਾ, ਅਠਾਰਾਂ ਸਿੱਧੀਆਂ ਦਾ, ਰਿੱਧੀਆਂ ਦਾ, ਆਂਦੀ ਤੋੜਦਾ ਦਾ ਪਰਮੇਸ਼ਰ ਦਾ ਨਾਮ ਪ੍ਰਾਪਤ ਕਰੋ। ਸਾਰੇ ਇਹੋ ਖਜ਼ਾਨਿਆਂ ਨਾਲੋਂ ਵੱਡਾ ਖਜ਼ਾਨਾ ਹੈ।
ਸੰਗ ਸਹਾਈ ਜੀ ਕੈ ਕਾਮ।
ਇਹ ਇਸ ਲੋਕ 'ਚ ਸੰਗੀ ਰਹਿਣ ਵਾਲਾ ਹੈ, ਪਰਲੋਕ 'ਚ ਸਹਾਇਤਾ ਕਰਨ ਵਾਲਾ ਹੈ, ਜੀ ਦੇ ਕੰਮ ਆਉਂਦਾ ਹੈ।
ਰਹਾਉ। ਸੰਤ ਰੇਨ ਨਿਤ ਮੱਜਨ ਕਰੈ।
ਮਹਾਰਾਜ ਦੇ ਸੰਤ ਭਗਤ ਜਿਹੜੇ ਸਵਾਸ ਗ੍ਰਾਸ ਜਪਣ ਵਾਲੇ ਹੈ, ਉਹਨਾਂ ਦੇ ਚਰਨਾਂ ਦੀ ਧੂੜ 'ਚ ਨਿਤਾ ਪਰਤੀ ਸਰਦਾ ਰੂਪੀ ਧੂੜੇ 'ਚ ਇਸ਼ਨਾਨ ਕਰੇ, ਪੁਰਬ ਲੱਗੇ ਹੋਏ ਹਨ।
ਜਨਮ ਜਨਮ ਕੇ ਕਿਲਵਿਖ ਹਰੈ।
ਉਹ ਆਪਦੇ ਜਨਮਾਂ ਜਨਮਾਂ ਦੇ ਕਿਲਵਿਖ ਜਿਹੜੇ ਪਾਪ ਹੈ ਉਹਨਾਂ ਨੂੰ ਹਰ ਲੈਂਦਾ, ਮੇਟ ਲੈਂਦਾ ਹੈ।
ਸੰਤ ਜਨਾ ਕੀ ਊਚੀ ਬਾਣੀ।
ਮਹਾਂਪੁਰਖਾਂ ਦੀ ਜਿਹੜੀ ਉੱਚੀ ਤਿੰਨਾਂ ਗੁਣਾਂ ਤੋਂ ਉੱਚੀ ਕਰਨ ਵਾਲੀ, ਤੁਰੀਆ ਸਰੂਪ ਦੀ ਸੁਖਿਆਤਤਾ ਕਰਨ ਵਾਲੀ, ਲਾਲਚ ਲਿਪਸਾ ਤੋਂ ਰਹਿਤ ਉੱਚੀ ਬਾਣੀ ਹੈ। ਉਹਨਾਂ ਨੂੰ ਜਿਸ ਤਰ੍ਹਾਂ ਵੀ ਬਹੱਤਰ ਬਹੱਤਰ ਹੂਰਾਂ ਮਿਲਣਗੀਆਂ, ਕੁਰਾਨ ਸ਼ਰੀਫ 'ਚ ਲਿਖੀਆਂ ਹੋਈਆਂ, ਇਉਂ ਨਹੀਂ ਹੈ ਦਰੋਗ ਪੜ੍ਹ ਪੜ੍ਹ ਖੁਸ਼ੀ ਹੋਏ ਬੇਖਬਰ ਬਾਦ ਵਕਾਏ। ਇਸ ਪ੍ਰਕਾਰ ਦੀ ਝੂਠੀ ਬਾਣੀ ਨਹੀਂ ਹੈ। ਇਸ ਪ੍ਰਕਾਰ ਦੀ ਨਾਸਵੰਤ ਸਕਾਮ ਕਰਮਾਂ ਵਾਲਿਆਂ ਨੂੰ ਉਤਸ਼ਾਹ ਉਤਸ਼ਾਹ ਦੇ ਕੇ ਵਿਸ਼ਿਆਂ ਦੇ ਭੋਗਾਂ ਵਾਸਤੇ ਤਪ ਕਰਾਉਣ ਵਾਲੀ ਉੱਚੀ ਬਾਣੀ ਨਹੀਂ ਹੈ। ਇਹ ਜਿਹੜੀ ਹੈ ਉੱਚੀ ਬਾਣੀ ਵਾਹਿਗੁਰੂ ਦੀ ਪ੍ਰਾਪਤੀ ਵਾਲੀ ਉੱਚੀ ਹੈ ਬਾਣੀ।
ਸਿਮਰ ਸਿਮਰ ਤਰੇ ਨਾਨਕ ਪ੍ਰਾਨੀ।
ਜਿਨ੍ਹਾਂ ਪ੍ਰਾਣੀਆਂ ਨੇ Simran ਯੋਗ ਪਰਮੇਸ਼ਰ ਦਾ Simran ਕੀਤਾ ਹੈ ਉਹ ਤਰ ਗਏ ਹਨ, ਮੁਕਤ ਹੋ ਗਏ ਹਨ।
ਕਾਨੜਾ ਮਹੱਲਾ ਪੰਜਵਾ। ਸਾਧੂ ਹਰ ਹਰੇ ਗੁਣ ਗਾਏ।
ਹੇ ਭਾਈ, ਸਾਧੂਆਂ ਦੀ ਸੰਗਤ 'ਚ ਮਿਲ ਕਰਕੇ, ਸਾਧੂ ਕੌਣ ਹੈ ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਦੇ ਗੁਣਾਂ ਨੂੰ ਗਾਉਂਦੇ ਹਨ।
ਮਾਨ ਤਨ ਧਨ ਪ੍ਰਾਨ ਪ੍ਰਭ ਕੇ।
ਉਹ ਜਾਣਦੇ ਸਾਡਾ ਮਾਣ ਜਿਹੜਾ ਸਤਿਕਾਰ ਹੁੰਦਾ, ਇਹ ਵੀ ਵਾਹਿਗੁਰੂ ਦੀ ਕਿਰਪਾ ਹੀ ਹੈ। ਮਹਾਰਾਜ ਦਾ ਹੀ ਸਤਿਕਾਰ ਹੋ ਰਿਹਾ। ਮਾਨ
ਤਨ ਧਨ ਪ੍ਰਾਨ ਪ੍ਰਭ ਕੇ।
ਮਨ ਜਿਹੜਾ ਹੈ ਤੇ ਤਨ ਵੀ ਤੇ ਧਨ ਸਭ ਕੋਈ ਪ੍ਰਭੂ ਦੇ ਹੀ ਸਮਝਦੇ ਮੰਨਦੇ ਹਨ। ਉਹ ਉਸ ਦਾ Simran ਕਰਨੇ ਕਰਕੇ ਜੰਮਣ ਮਰਨ ਦਾ ਦੁੱਖ ਚਲਿਆ ਜਾਂਦਾ ਹੈ।
ਸਿਮਰਤ ਦੁਖ ਜਾਏ। ਰਹਾਉ। ਈਤ ਊਤ ਕਹਾਂ ਲੁਭਾਵ ਹੈ।
ਹੇ ਜੀਵ, ਈਤ ਇਸ ਲੋਕ ਦੇ ਪਦਾਰਥਾਂ 'ਚ, ਊਤ ਸਵਰਗ ਆਦਿਕਾਂ ਦੇ ਦਿਵ ਭੋਗਾਂ 'ਚ, ਬ੍ਰਹਮ ਲੋਕ ਦੇ ਸੁੱਖਾਂ 'ਚ ਕਿਸ ਵਾਸਤੇ ਲੁਭਾਇਮਾਨ ਹੋ ਰਿਹਾ ਹੈ?
ਏਕ ਸਿਉ ਮਨ ਲਾਏ।
ਇੱਕ ਵਾਹਿਗੁਰੂ ਦੇ ਨਾਲ ਚਿੱਤ ਦੀ ਬਿਰਤੀ ਨੂੰ ਲਾਉਣਾ ਕਰ।
ਮਹਾ ਪਵਿੱਤਰ ਸੰਤ ਆਸਨ।
ਸੰਤਾਂ ਮਹਾਤਮਾ ਦਾ ਜਿਹੜਾ ਆਸਣ ਜਿੱਥੇ ਸਥਿਤੀ ਹੈ ਸਤਸੰਗਤ ਦੀ, ਉਹ ਬੜਾ ਪਵਿੱਤਰ ਸਥਾਨ ਹੈ। ਸੰਤ ਆਸਣ ਜਿੱਥੇ ਬ੍ਰਹਮ ਵਿੱਚ ਅਧਿਸ਼ਟਾਨ ਸਰੂਪ 'ਚ ਸੰਤ ਸਮਾਧੀ ਲਾ ਕੇ ਆਸਣ ਬੈਸਣ ਥਿਰ ਨਾਰਾਇਣ ਕੀਤਾ ਹੋਇਆ, ਉਹ ਬੜਾ ਪਵਿੱਤਰ ਸਰੂਪ ਹੈ।
ਮਿਲ ਸੰਗ ਗੋਬਿੰਦ ਧਿਆਏ।
ਉਹਨਾਂ ਸੰਗਤਾਂ ਦੇ ਨਾਲ ਮਿਲ ਕੇ ਗੋਬਿੰਦ ਪਰਮੇਸ਼ਰ ਨੂੰ ਧਿਆਉਣਾ ਕਰ ਇੱਕ ਚਿੱਤ ਹੋ ਕੇ।
ਸਗਲ ਤਿਆਗ ਸਰਨ ਆਇਓ।
ਸਾਰੇ ਆਸਰੇ ਛੱਡ ਕੇ ਇਉਂ ਕਹੋ ਕਿ ਮਹਾਰਾਜ ਮੈਂ ਆਪ ਦੀ ਸ਼ਰਨ ਆਇਆ ਹਾਂ, ਮੈਨੂੰ ਮਹਾਰਾਜ ਸਤਿਗੁਰੂ ਸਾਹਿਬ ਜੀ ਇਜਾਜ਼ਤ ਦੱਸਦੇ ਹੈ ਕਿ ਪਰਮੇਸ਼ਰ ਮੈਨੂੰ ਸਾਧ ਸੰਗਤ ਦੁਆਰਾ ਮਿਲਾ ਲਓ ਆਪ ਦੇ ਨਾਲ।
ਨਾਨਕ ਲੇਹੋ ਮਿਲਾਏ।
ਕਾਨੜਾ ਮਹੱਲਾ ਪੰਜਵਾ। ਪੇਖ ਪੇਖ ਬਿਗਸਾਉ ਸਾਜਨ।
ਹੇ ਭਾਈ, ਪੇਖਣੇ ਯੋਗ ਜੋ ਸਾਰਿਆਂ ਦ੍ਰਿਸ਼ਟਾ ਬ੍ਰਹਮ ਹੈ, ਉਸ ਨੂੰ ਪੇਖ ਕਰਕੇ ਬ੍ਰਹਮਾਕਾਰ ਬਿਰਤੀ ਦੁਆਰਾ ਵੇਖ ਜੋ ਪੇਖਣੇ ਯੋਗ ਹੈ, ਸਾਰਿਆਂ ਦਾ ਅੰਦਰ ਬਾਹਰ ਦੇਖ ਰਿਹਾ ਦ੍ਰਿਸ਼ਟਾ ਰੂਪ, ਉਸ ਨੂੰ ਵੇਖ ਵੇਖ ਕੇ ਸੱਜਣ ਨੂੰ ਬਖਸ਼ਾਓ, ਪ੍ਰਸੰਨ ਹੋਣਾ ਕਰੋ। ਸੱਜਣ ਗਿਆਨ ਨੂੰ, ਸੱਜਣ ਸਰਵਣ ਮੰਨਣ ਆਦਿਕਾਂ ਨੂੰ, ਸੱਜਣ ਸੰਤਾਂ ਨੂੰ, ਉਹ ਸੱਜਣ ਅਕਾਲ ਪੁਰਖ ਨੂੰ ਵੇਖ ਵੇਖ ਕੇ ਖਿੜਦੇ ਹਾਂ।
ਪ੍ਰਭ ਆਪਣਾ ਏਕਾਂਤ।
ਪ੍ਰਭੂ ਆਪਣੇ ਨੂੰ ਇਕਾਂਤ ਇੱਕੋ ਹੀ ਇੱਕ ਤੱਕ ਕਰਕੇ ਸਾਰਿਆਂ ਥਾਵਾਂ 'ਚੋਂ ਵਿਆਪਕ ਹੈ। ਇਕਾਂਤ ਇਕਾਗਰ ਹੋ ਕਰਕੇ ਚਿੱਤ ਨੂੰ ਸਾਵਧਾਨ ਇਕਾਗਰ ਚਿੱਤ ਹੋ ਕਰਕੇ ਉਸ ਪ੍ਰਭੂ ਨੂੰ ਇਕਾਂਤ ਵੇਖ ਕੇ ਇੱਕੋ ਹੀ ਇੱਕ ਜੋ ਸਾਰਿਆਂ ਦੇ ਅੰਦਰ ਅੰਕ ਹਿਰਦਿਆਂ ਵਿੱਚ ਹੈ, ਉਸ ਪ੍ਰਭੂ ਨੂੰ ਵੇਖ ਵੇਖ ਕੇ ਪ੍ਰਸੰਨ ਹੁੰਦੇ ਹਾਂ।
ਰਹਾਉ ਆਨ ਦਾ ਸੁਖ ਸਹਿਜ ਮੂਰਤ।
ਅੰਤ ਨੂੰ ਸਿਧਾਂਤ ਰੂਪ ਜਿਹੜਾ ਇੱਕੋ ਇੱਕ ਹੈ, ਹਾਂਜੀ,
ਰਹਾਉ ਆਨ ਦਾ ਸੁਖ ਸਹਿਜ ਮੂਰਤ।
ਉਹ ਆਨ ਦਾ ਸੁਖ ਸਹਿਜ ਮੂਰਤ ਅੱਗੇ
ਤਿਸ ਆਨ ਨਾਹੀ ਭਾਂਤ।
ਉਹ ਆਨੰਦ ਸਰੂਪ ਹੈ ਆਪ ਅਤੇ ਸੁਖ ਸਹਿਜ
ਮੂਰਤ।
ਉਹ ਸਹਿਜੇ ਸੁਖ ਸਰੂਪ ਦੀ ਜੋ ਉਸ ਦਾ ਧਿਆਨ ਕਰਦਾ ਉਹਨੂੰ ਸਹਿਜ ਸਰੂਪ ਬਣਾ ਲੈਂਦਾ ਹੈ, ਜਿਸ ਦੇ ਗੁਣਾਂ ਦਾ ਆਨੰਦਦਾਇਕ ਗੁਣ ਹਨ ਅਤੇ ਸੁਖ ਸਰੂਪ ਆਪ ਹੈ, ਉਹ ਸਹਿਜ ਗਿਆਨ ਸਰੂਪ ਹੈ ਆਪ।
ਤਿਸ ਆਨ ਨਾਹੀ ਭਾਂਤ।
ਤੇ ਉਸ ਵਾਹਿਗੁਰੂ ਦੇ ਭਾਂਤ ਤਰ੍ਹਾਂ ਦਾ ਹੋਰ ਕੋਈ ਨਹੀਂ, ਉਹ ਸਾਰਿਆਂ ਦਾ ਅਸਤੀ ਭਾਂਤੀ ਪ੍ਰੇਤਾ ਰੂਪ ਪ੍ਰਕਾਸ਼ ਦਾ ਰੂਪ ਹੈ।
ਸਿਮਰਤ ਇੱਕ ਬਾਰ ਹਰ ਹਰ।
ਜਿਹੜੇ ਇੱਕ ਵਾਰੀ ਚ ਮਨੁੱਖਾ ਜਨਮ ਵਿੱਚ ਹੀ ਇੱਕ ਵਾਰੀ ਮਹਾਰਾਜ ਦਾ Simran ਕਰਦੇ ਹਨ,
ਮਿਟ ਕੋਟ ਕਸਮਲ ਜਾਂਤ।
ਕਰੋੜਾਂ ਕਸਮਲ ਜਿਹੜੇ ਕਸਮਲ ਪਾਪ ਹਨਗੇ, ਕਸ਼ਟ ਦੇਣ ਵਾਲੇ ਮੈਲ ਰੂਪ, ਉਹ ਸਾਰੇ ਮਿਟ ਜਾਂਦੇ ਹਨ। ਭਾਈ ਗੁਰਦਾਸ ਸਾਹਿਬ ਜੀ ਨੇ ਕਿਹਾ ਹੈ, ਜੇ ਅੜਸਠ ਤੀਰਥ ਪਰਸ ਕੀਏ, ਜੁਗ ਚਾਰ ਚੜੇ ਕੈਲਾਸ ਰਹਿਓ, ਜੈਸੇ ਲਾਖ ਵੇਰ ਤਪ ਅਰਧਮੁਖੀ ਬੈਸੰਤਰ ਮੈਂ ਤਨ ਦਾਹ ਦਿਓ, ਜੈਸੇ ਕੋਟ ਜਨਮ ਤਪ ਅਰਧਮੁਖੀ ਬੈਸੰਤਰ ਮੈਂ ਤਨ ਦਾਹ ਦਿਓ, ਜੈਸੇ ਲਾਖ ਬਰਸ ਕੁਲਸ਼ੇਤਰ ਮੈਂ ਅਸਮੇਧ ਜੰਗ ਅਭੰਗ ਠਹਿਓ, ਜੈਸੇ ਇਸ ਕੋਟ ਜਨਮ ਤਪ ਅਰਧਮੁਖੀ ਬੈਸੰਤਰ ਮੈਂ ਤਨ ਦਾਹ ਦਿਓ, ਫੁਨ ਅੰਮ੍ਰਿਤ ਨਾਮ ਵਿਸ਼ੇਸ਼ ਇਤੈ, ਜਿਨ ਏਕ ਵਾਰ ਸ੍ਰੀ ਵਾਹਿਗੁਰੂ ਕਹਿਓ। ਇਉਂ ਜੋ ਇੱਕ ਵਾਰੀ ਪਰਮੇਸ਼ਰ ਦੇ ਨਾਮ ਦਾ ਸਰਧਾ ਨਾਲ ਭਾਵਨਾ ਨਾਲ ਉਚਾਰਦਾ ਹੈ, ਉਹ ਇੱਕ ਵਾਰੀ ਉਚਾਰਨਾ ਜਿਨ੍ਹਾਂ ਦੇ ਰੋਮ ਰੋਮ 'ਚ ਵਸਿਆ ਹੋਇਆ। ਰੋਮ ਦੇਖ ਲਓ ਸਾਧ ਸੰਗਤ ਜੀ, ਸੋਲਾਂ ਸੋ ਸੋਲਾਂ ਕੋਟ ਨੀਲ ਮੰਨੇ ਹਨ, ਓਨੀ ਵਾਰ ਮਹਾਰਾਜ ਦਾ ਨਾਮ ਉਚਾਰਿਆ ਜਾਂਦਾ। ਏਡਾ ਉੱਚਾ ਉਚਾਰਨ ਹੈ ਜਿਨ੍ਹਾਂ ਦੇ ਵਸਿਆ ਹੋਇਆ ਹੋਵੇ।
ਮਿਟ ਕੋਟ ਕਸਮਲ ਜਾਂਤ।
ਇਹ ਕਰੋੜਾਂ ਕਸਮਲ ਪਾਪ ਜਿਹੜੇ ਹਨ ਕਸ਼ਟ ਦੇਣ ਵਾਲੇ ਮੈਲ ਰੂਪ ਮਿਟ ਜਾਂਦੇ ਹਨ।
ਗੁਣ ਰਮੰਤ ਦੂਖ ਨਾਸੈ।
ਪਰਮੇਸ਼ਰ ਦੇ ਗੁਣਾਂ ਨੂੰ ਰਮੰਤ ਉਚਾਰਨੇ ਕਰਕੇ ਜੰਮਣ ਮਰਨ ਦੇ ਦੁੱਖ ਨਾਸ ਹੋ ਜਾਂਦੇ ਹਨ।
ਰਿੱਧ ਭਇੰਤ ਸ਼ਾਂਤ।
ਹਿਰਦੇ ਦੇ ਅੰਦਰ ਭਿਅੰਤ ਹੋ ਜਾਂਦੀ ਹੈ ਸ਼ਾਂਤੀ, ਭੈ ਜਾਂ ਭਿਅੰਤ ਹੋ ਆਉਂਦੀ ਹੈ ਸ਼ਾਂਤੀ, ਭੈ ਦਾ ਅੰਤ ਹੋ ਜਾਂਦਾ, ਸ਼ਾਂਤੀ ਪ੍ਰਾਪਤ ਹੋ ਜਾਂਦੀ ਹੈ।
ਅੰਮ੍ਰਿਤਾ
ਭਿਅੰਤ ਹੋਣ ਦਾ ਨਾਮ ਹੈ।
ਅੰਮ੍ਰਿਤਾ ਰਸ ਪੀਓ ਰਸਨਾ।
ਇਹ ਭਾਈ ਰਸਨਾ ਕਰਕੇ ਅੰਮ੍ਰਿਤ ਰਸ ਨੂੰ Kirtan ਦੁਆਰਾ ਪੀਣਾ ਕਰੋ।
ਨਾਨਕ ਹਰ ਰੰਗ ਰਾਸ।
ਸਤਿਗੁਰੂ ਸਾਹਿਬ ਜੀ ਕਹਿੰਦੇ ਇਸ ਪ੍ਰਕਾਰ ਹਰੀ ਦੇ ਰੰਗ ਵਿੱਚ ਪਿਆਰਿਓ ਰੰਗੇ ਜਾਓ।
ਕਾਨੜਾ ਮਹੱਲਾ ਪੰਜਵਾ। ਸਾਜਨਾ ਸੰਤ ਆਓ ਮੇਰੈ।
ਹੇ ਸੱਜਣ ਪਿਆਰਿਓ, ਸੁਭ ਗੁਣੋ, ਹੇ ਸੰਤ ਸ਼ਾਂਤੀ ਦੇ ਦੇਣ ਵਾਲੇ ਸਰਵਣ ਮੰਨਣ ਧਿਆਸਨ ਆਦਿ ਗੁਣੋ ਮੇਰੇ ਹਿਰਦੇ 'ਚ ਆ ਕੇ ਨਿਵਾਸ ਕਰੋ। ਹੇ ਸੱਜਣ ਸੰਤ ਜਨੋ ਮੇਰੇ ਘਰ 'ਚ ਆਓ। ਹੇ ਸੰਤਾਂ ਦੇ ਸੱਜਣ ਪਿਆਰੇ ਅਕਾਲ ਪੁਰਖ ਸਾਡੇ ਹਿਰਦੇ ਰੂਪੀ ਘਰ 'ਚ ਆ ਕੇ ਪ੍ਰਾਪਤ ਹੋਵੋ।
ਰਹਾਉ। ਆਨ ਦਾ ਗੁਣ ਗਾਏ ਮੰਗਲ।
ਆਨੰਦ ਦੇ ਦੇਣ ਵਾਲੇ ਮਹਾਰਾਜ ਸਾਹਿਬ ਦੇ ਗੁਣਾਂ ਨੂੰ ਮੰਗਲਾਂ 'ਚ ਪਾ ਕੇ ਗਾਉਣਾ ਕਰੀਏ, ਮੰਗਲਾਚਾਰ 'ਚ।
ਕਸਮਲਾ ਮਿਟ ਜਾਹੇ ਪਰੀਰੈ।
ਇਸ ਪ੍ਰਕਾਰ ਹੇ ਸੰਤ ਜਨੋ, ਕਸਮਲਾ ਜਿਹੜੇ ਪਾਪ ਹਨ, ਕਸ਼ਟ ਦੇਣ ਵਾਲੇ ਮੈਲ ਰੂਪ ਉਹ ਚਲੇ ਜਾਂਦੇ ਆ। ਜਿਹੜੇ ਪ੍ਰੇਰ ਕੇ ਰਾਤ ਨੇ ਮੈਲੇ ਰੱਖਦੇ ਆ ਉਹ ਪਰੇ, ਜਿਹੜੇ ਪਰਮੇਸ਼ਰ ਤੋਂ ਪਰੇ ਰੱਖਣ ਵਾਲੇ ਆ ਪ੍ਰੇਰ ਕਰਕੇ ਉਹ ਪਰੇ ਚਲੇ ਜਾਂਦੇ ਰਹੇ ਭਾਈ।
ਸੰਤ ਚਰਨ ਧਰੋ ਮਾਥੈ।
ਮਹਾਰਾਜ ਦੇ ਪਿਆਰਿਆਂ ਸੰਤਾਂ ਦੇ ਚਰਨਾਂ ਤੇ ਮੱਥੇ ਨੂੰ ਰੱਖਣਾ ਕਰੀਏ।
ਚੰਦ ਨਾ ਗ੍ਰਹਿ ਹੋਏ ਅੰਧੇਰੈ।
ਅਤੇ ਅੰਧੇਰਾ ਜਿਹੜਾ ਘਰ ਵਾ ਹਿਰਦਾ ਗਿਆਨ ਦਾ ਹਨੇਰਾ, ਇਸ ਹਿਰਦੇ ਰੂਪੀ ਘਰ ਚਾਨਣਾ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਇਹਨਾਂ ਪਿਆਰ ਜਿਨ੍ਹਾਂ ਦਾ ਗੁਰੂ ਰਾਮਦਾਸ ਸਾਹਿਬ, ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਮੱਥਾ ਟਿਕਦਾ ਹੈ ਜਿਹਦਾ, ਉਹਨਾਂ ਦੇ ਹਿਰਦੇ ਰੂਪੀ ਘਰ ਦੇ ਅਗਿਆਨ ਦੇ ਹਨੇਰਾ ਚੱਕਿਆ ਜਾਂਦਾ ਹੈ, ਕਰੋੜਾਂ ਸੂਰਜਾਂ ਵਰਗਾ ਪ੍ਰਕਾਸ਼ ਹੋ ਜਾਂਦਾ ਹੈ।
ਸੰਤ ਪ੍ਰਸਾਦ ਕਮਲ ਬਿਗਸੈ।
ਸੰਤਾਂ ਮਹਾਂਪੁਰਖਾਂ ਦੀ ਕਿਰਪਾ ਕਰੇ ਹਿਰਦਾ ਕੌਲ ਜਿਹੜਾ ਹੈ ਇਹ ਬੇਮੁਖ ਹੋਣ ਰੂਪ ਮਿਚਿਆ ਹੋਇਆ, ਇਹਦੀਆਂ ਕਰੁਣਾ ਮੈਤਰੀ ਮੁੱਤਾ ਪੰਖੀਆਂ ਇਹ ਖਿੜ ਆਉਂਦੀਆਂ ਹਨ।
ਗੋਬਿੰਦ ਭਜੋ ਪੇਖ ਨੇਰੈ।
ਫੇਰ ਮਹਾਰਾਜ ਨੂੰ ਨੇੜੇ ਵੇਖਣ ਲੱਗ ਜਾਈਦਾ ਤੇ ਗੋਬਿੰਦ ਪਰਮੇਸ਼ਰ ਦਾ ਭਜਨ ਕਰੀਦਾ ਹੈ। ਭਜਨ ਕਰੋ ਗੋਬਿੰਦ ਦਾ, ਨੇੜੇ ਵੇਖਣਾ ਕਰੋ, ਫਿਰ ਨੇੜੇ ਹੀ ਦੇਖ ਲਓਗੇ ਨਿਰਣਾ ਕਰਕੇ।
ਪ੍ਰਭ ਕਿਰਪਾ ਤੇ ਸੰਤ ਪਾਏ।
ਇਹ ਵਾਹਿਗੁਰੂ ਦੀ ਜਦੋਂ ਕਿਰਪਾ ਦ੍ਰਿਸ਼ਟੀ ਹੋਈ ਤਾਂ ਸੰਤ ਭਗਤ ਮਹਾਰਾਜ ਦੇ ਪ੍ਰਾਪਤ ਕੀਤੇ।
ਵਾਰ ਵਾਰ ਨਾਨਕ ਉਹ ਬੇਰੈ।
ਉਸ ਵੇਲੇ ਤੋਂ ਵਾਰ-ਵਾਰ ਬਲਿਹਾਰ ਜਾਈਏ, ਰੋਮ ਰੋਮ ਕਰਕੇ ਕੁਰਬਾਨ ਜਾਈਏ, ਜਿਸ ਵਕਤ ਸਾਧ ਸੰਗਤ ਦੇ ਦਰਸ਼ਨ ਹੋਏ, ਪ੍ਰਾਪਤੀ ਹੋਈ ਹੈ।
ਕਾਨੜਾ ਮਹੱਲਾ ਪੰਜਵਾ।
ਆ ਉੱਤੋਂ ਭੋਗ ਆ ਗਿਆ ਹੁਣ ਸਤ।
ਸੰਤ ਪ੍ਰਸਾਦ ਕਮਲ ਬਿਗਸੈ, ਗੋਬਿੰਦ ਭਜੋ ਪੀਖ ਨੀਰੈ।
ਪ੍ਰਭ ਕਿਰਪਾ ਤੇ ਸੰਤ ਪਾਏ, ਵਾਰ ਵਾਰ ਨਾਨਕ ਉਹ ਬੇਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।